ਅੱਜ ਸਾਨੂੰ ਅਣਜਾਣ ਲੋਕ ਅਲੱਗ-ਅਲੱਗ ਕਰ ਰਹੇ ਨੇ। ਮਹਾਂਪੁਰਸ਼ਾਂ ਨੇ ਹੁਕਮ ਕੀਤਾ, ਕੋਈ ਕੌਮ ਦਾ ਗੁਰੂ ਮਹਾਂਪੁਰਸ਼ ਹੋਵੇ, ਉਹਨਾਂ ਦਾ ਪਿਆਰਾ ਸਾਨੂੰ ਬੁਲਾਵੇ, ਅਸੀਂ ਉਹ ਸਭਾ 'ਚ ਪਹੁੰਚਾਂਗੇ। ਆ ਦੇਵੀ ਦੇਵਤੇ ਕਿਉਂ ਨਹੀਂ ਪਹੁੰਚੇ? ਪਹੁੰਚੇ। ਮਹਾਂਪੁਰਸ਼ ਸਾਰੇ ਇਕੱਠੇ ਨੇ। ਦੁਨੀਆ ਪਰਮਾਤਮਾ ਤੋਂ ਅਲੱਗ ਕਿਉਂ ਹੈ? ਨਾ ਇਹ ਗੁਰੂ, ਨਾ ਨਾਮ, ਨਾ ਸੰਗਤ, ਨਾ ਪੁੰਨ ਤੇ ਨਾ ਕਿਤੇ ਦਾਨ ਹੈ। ਪੈਸੇ ਕਮਾਏ ਘਰ ਬਣਾਈ ਜਾਣਾ ਹੈ, ਪੈਸੇ ਕਮਾਏ ਨਿਆਣੇ ਵਿਆਹੀ ਜਾਣੇ ਹੈ, ਪੈਸੇ ਕਮਾਏ ਬਾਹਰਲੇ ਮੁਲਕ ਤੋਂ ਪੈਸੇ ਇਕੱਠੇ ਕਰਨ ਜਾਂਦੇ ਆ। ਜਿਹਨੂੰ ਰੱਬ ਮਿਲ ਜਾਏ ਉੱਥੇ ਤਾਂ ਨੌ ਨਿਧੀ ਤੇ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਆਉਂਦੀ ਆ ਕੱਚ। ਗੱਲ ਫੋਟੋ ਦੀ ਨਹੀਂ, ਗੱਲ ਕੌਮ ਜਾਤ ਦੀ ਨਹੀਂ, ਗੱਲ ਸਿਰਫ ਮੰਨਣ ਤੇ ਮਿਲਣ ਦੀ। ਇਹਨਾਂ ਚ ਕੌਣ ਆਇਆ ਸੀ? ਰੂਪ ਬਦਲ ਕੇ ਆ ਗਿਆ, ਹੋ ਰੂਪ ਬਦਲ ਕੇ ਆ ਗਿਆ,
ਰੂਪ ਬਦਲ ਕੇ ਆ ਗਿਆ, ਰੂਪ ਬਦਲ ਕੇ ਆ ਗਿਆ।
ਓਲਾ ਦੇ ਕੇ ਫਿਰਦਾ ਏ, ਤੇ ਓਲਾ ਦੇ ਕੇ ਫਿਰਦਾ ਏ।
ਓਲਾ ਦੇ ਕੇ ਮਿਲਦਾ ਏ, ਓਲਾ ਦੇ ਕੇ ਮਿਲਦਾ ਏ, ਓਲਾ ਦੇ ਕੇ ਮਿਲਦਾ ਏ, ਓਲਾ ਦੇ ਕੇ ਮਿਲਦਾ ਏ।
ਮਨਮੁਖ ਲੋਕਾਂ ਨੂੰ ਉਹ ਕਿਉਂ ਨਹੀਂ ਰੱਬ ਜੀ ਮਿਲਦਾ? ਇਹਨਾਂ ਮਨਮੁਖ ਲੋਕਾਂ ਨੂੰ ਹਰੀ ਜੀ ਹੁਣ ਆ ਕੇ ਮਿਲਦਾ।
ਇਹਨਾਂ ਮਨਮੁਖ ਲੋਕਾਂ ਨੂੰ ਹਰੀ ਜੀ ਹੁਣ ਤੂੰ ਆ ਕੇ ਮਿਲ ਜਾ। ਇਹਨਾਂ ਮਨਮੁਖ ਲੋਕਾਂ ਨੂੰ ਹਰੀ ਜੀ ਹੁਣ ਤੂੰ ਆ ਕੇ ਮਿਲ ਜਾ।
ਮੀਰਾ ਤਾਰੀ ਸੀ, ਕਿਤੇ ਸਾਨੂੰ ਵੀ ਆ ਕੇ ਤਾਰ ਦੇ, ਜਿਵੇਂ ਮੀਰਾ ਤਾਰੀ ਸੀ, ਸਾਨੂੰ ਵੀ ਆ ਕੇ ਤਾਰ ਦੇ।
ਜਿਵੇਂ ਮੀਰਾ ਤਾਰੀ ਸੀ ਓਵੇਂ ਸਾਨੂੰ ਵੀ ਆ ਕੇ ਤਾਰ ਦਈਂ। ਜਿਵੇਂ ਮੀਰਾ ਤਾਰੀ ਸੀ ਓਵੇਂ ਸਾਨੂੰ ਵੀ ਆ ਕੇ ਤਾਰ ਦਵੀਂ।
ਮਹਾਪੁਰਸ਼ ਜਿਹੜੇ ਨੇ ਭਲੇ ਨੇ, ਭਲੇ ਲੋਕ ਨੇ, ਕਿਉਂਕਿ ਮੀਰਾ ਨੂੰ ਤਾਰਿਆ, ਸਦਮੇ ਵਰਗੇ ਤਾਰੇ ਰਾਜਾ ਪੀਤਾ, ਕਿਉਂਕਿ ਰਾਜੇ ਮਹਾਰਾਜੇ ਸਭ ਦਾ ਹੀ ਭਲਾ, ਸਭ ਨੂੰ ਇੱਕ ਸਮਝਦੇ ਸੀ। ਪਰ ਗਰੀਬ ਜਨਤਾ ਭਗਤੀ ਤੋਂ ਬਿਨਾਂ ਅੱਜ ਵੀ ਧੱਕੇ ਖਾਂਦੀ ਤੇ ਪਹਿਲਾਂ ਵੀ ਖਾਂਦੀ ਸੀ। ਸੰਗਤਾਂ ਬਚਾ ਬਚਾ ਕੇ ਨੇੜੇ ਲਿਆ ਲਿਆ ਕੇ ਮਹਾਰਾਜ ਨਾਲ ਜੋੜਦੇ ਨੇ, ਪਰ ਜੋੜਨ ਵਾਲੀ ਤੇ ਜੁੜਨ ਵਾਲੀ ਦਵਾਈ ਨਹੀਂ ਖਾ ਰਹੇ। ਸਰੀਰ ਤਾਂ ਜਾਣਾ ਹੀ ਜਾਣਾ, ਛੱਡਣਾ ਹੀ ਪੈਣਾ। ਇੱਧਰ ਲੱਗਿਆ ਸਿਕੰਦਰ ਲੋਧੀ ਨੂੰ ਪਤਾ, ਉਹਨੇ ਕਿਹਾ ਕਿ ਰਵਿਦਾਸੀਆਂ ਦਾ ਗਰੀਬਾਂ ਦਾ ਲੜਕਾ ਹੈ, ਰਾਜੇ ਮਹਾਰਾਜਿਆਂ ਨੂੰ ਰੱਬ ਨਾਲ ਜੋੜਦਾ ਹੈ, ਦੱਸ ਰਿਹਾ, ਉਹਦੇ ਸੇਵਕ ਬਣ ਗਏ। ਸਿਕੰਦਰ ਨੇ ਕਿਹਾ, ਅਹਿਲਕਾਰੋ ਲੈ ਕੇ ਆਓ। ਫੌਜ ਆਈ, ਲੈ ਗਈ, ਸਿਪਾਹੀ ਆਏ। ਸਿਕੰਦਰ ਤਖਤ ਤੇ ਬੈਠਾ, ਕਹਿੰਦੇ ਤੈਨੂੰ ਦਿਸਦਾ ਕੌਣ? ਕਹਿੰਦੇ ਉਹ ਸਿਕੰਦਰ ਜਿਹਨੇ ਮਹਾਪੁਰਸ਼ ਰਾਮਾਨੰਦ ਦਾ ਕਤਲ ਕੀਤਾ, ਉਹ ਸਿਕੰਦਰ ਹੀ ਗੱਲ ਹੈ। ਇਹ ਜਬਰੀ ਹਿੰਦੂ ਤੇ ਮੁਸਲਮਾਨ।
ਬਣਾਉਂਦਾ। ਉਹ ਸਿਕੰਦਰ ਜ਼ਾਲਮ ਆਪਣਾ ਰਾਜ ਵੱਡਾ ਕਰਦਾ। ਸਿਕੰਦਰ ਘਾਬਰ ਗਿਆ। ਕਹਿ ਰਵਿਦਾਸ, ਕਬੀਰ, ਨਾਮਦੇਵ ਨੂੰ ਬੁਲਾਓ, ਕੌਣ ਮਹਾਂਪੁਰਸ਼ ਨੇ? ਅੱਜ ਤੱਕ ਬੋਲਿਆ ਨਹੀਂ ਮੇਰੇ ਸਾਹਮਣੇ, ਇਹਨੇ ਕਿਉਂ ਜਵਾਬ ਦੇਵੇ? ਸਿਕੰਦਰਾ, ਐਵੇਂ ਜ਼ੁਲਮ ਕਮਾਉਣਾ ਤੂੰ, ਆ ਰਾਜ ਤੇਰਾ ਨਹੀਂ ਰਹਿਣਾ। ਕਮ ਜ਼ੁਲਮ ਕਮਾਉਣਾ ਤੂੰ, ਰਾਜ ਤੇਰਾ ਨਹੀਂ ਰਹਿਣਾ।
ਜ਼ੁਲਮ ਕਮਾਉਣਾ ਤੂੰ ਰਾਜਿਆ, ਰਾਜ ਤੇਰਾ ਨਾ ਰਹਿਣਾ। ਐਵੇਂ ਜ਼ੁਲਮ ਕਮਾਉਣਾ ਤੂੰ ਰਾਜਿਆ, ਰਾਜ ਤੇਰਾ ਨਾ ਰਹਿਣਾ।
ਉਹ ਪਾਪ ਕਮਾਉਣਾ ਤੂੰ ਰਾਜਿਆ, ਤੇਰਾ ਨਹੀਂ ਰਹਿਣਾ। ਪਾਪ ਕਮਾਉਣਾ ਤੂੰ, ਰਾਜ ਤੇਰਾ ਨਹੀਂ ਰਹਿਣਾ।
ਪਾਪ ਕਮਾਉਣਾ ਤੂੰ ਰਾਜਿਆ, ਰਾਜ ਤੇਰਾ ਨਾ ਰਹਿਣਾ। ਐਵੇਂ ਪਾਪ ਕਮਾਉਣਾ ਤੂੰ ਰਾਜਿਆ, ਰਾਜ ਤੇਰਾ ਨਾ ਰਹਿਣਾ।
ਸਿਕੰਦਰ ਨੂੰ ਕਰੜੇ ਜਵਾਬ ਦੇ ਰਹੇ ਨੇ। ਉਹ ਸਿਕੰਦਰਾ, ਤੇਰੀਆਂ ਰਾਣੀਆਂ, ਤੇਰੀ ਫੌਜ, ਉੱਚੇ ਮੰਦਰ, ਸੁੰਦਰ ਨਾਰੀ, ਨਾਮ ਬਿਨਾਂ ਸਭ ਬਾਜੀ ਹਾਰੀ। ਸਿਕੰਦਰ ਲੋਧੀ, ਰਾਮਾਨੰਦਾ ਮਹਾਪੁਰਸ਼ ਦਾ ਕਾਤਲ ਤੂੰ ਹੈ। ਮੈਨੂੰ ਕਤਲ ਕਰਾ ਦੇ, ਕਬੀਰ ਨੂੰ ਮਰਵਾ ਦੇ, ਨਾਮਦੇਵ ਨੂੰ ਮਰਵਾ ਦੇ। ਜਿਹੜੇ ਤੂੰ ਕੰਮ ਕਰਦਾ ਨਾ, ਤੈਨੂੰ ਮਾਫੀ ਨਹੀਂ ਹੋਣੀ। ਸਿਕੰਦਰ ਸਿਰ ਨੀਵਾਂ ਕਰਕੇ ਬੈਠ ਗਿਆ। ਆਹ ਕਰ ਤੈਨੂੰ ਹੱਥ ਕੜੀਆਂ ਲਾਓ, ਲਾਵੇ ਕੌਣ, ਛੇੜੇ ਕੌਣ ਭਗਵਾਨ ਦੇ ਪਿਆਰਿਆਂ ਨੂੰ? ਉਹ ਸਿਕੰਦਰਾ, ਉਹ ਜੀ ਦੇ ਬਦਲੇ ਪਾਪ ਤੂੰ ਕਰਦੇ, ਜੀ ਦੇ ਬਦਲੇ ਪਾਪ ਤੂੰ ਕਰਦੇ।
ਜਿਹਦੇ ਬਦਲੇ ਪਾਪ ਤੂੰ ਕਰਦਾ, ਜਿਹਦੇ ਬਦਲੇ ਪਾਪ ਤੂੰ ਕਰਦਾ।
ਸਾਥ ਨਹੀਂ ਇਹਨਾਂ ਨੇ ਦੇਣਾ, ਜਿਹਦੇ ਬਦਲੇ ਪਾਪ ਤੂੰ ਕਰਦਾ, ਜਿੰਨਾ ਬਦਲੇ ਪਾਪ ਤੂੰ ਕਰਦਾ।
ਸਾਥ ਨਾ ਨਾ ਦੇਣਾ ਜਿੰਨਾ ਬਦਲੇ ਪਾਪ ਕਰਦਾ। ਸਾਥ ਨਹੀਂ ਇਹਨਾਂ ਨੇ ਦੇਣਾ ਜਿੰਨਾ ਬਦਲੇ ਪਾਪ ਕਰਦਾ।
ਆਓ ਤੁਹਾਡੇ ਖਾਨੇ 'ਚ ਗੱਲ ਪੈ ਜਾਏਗੀ ਭਾਈ, ਮੁਸ਼ਕਲ ਹੈ। ਢਾਈ ਘੰਟੇ ਹੋ ਗਏ ਨੇ ਮੈਨੂੰ ਕੱਪੜੇ ਝਾੜ ਕੇ ਤੁਰ ਪੈਣਾ। ਮੈਂ ਤੁਹਾਨੂੰ ਕੋਈ ਮੰਗਣ ਵਾਸਤੇ ਨਹੀਂ ਸੱਦਿਆ ਵੀ ਮੈਂ ਮੰਗਾਂਗਾ, ਤੁਹਾਡੇ ਘਰਾਂ 'ਚ ਮੈਂ ਮੰਗਣ ਨਹੀਂ ਜਾਂਦਾ। ਜਿੱਦੋਂ ਸਵਾਮੀ ਜੀ ਨੇ, ਮਹਾਂਪੁਰਸ਼ਾਂ ਨੇ, ਭਗਵਾਨ ਨੇ ਸੇਵਾ ਕਰਵਾਉਣੀ ਸੀ, ਇੱਧਰ ਸੰਤਾਂ ਦਾ, ਦੇਵਤਿਆਂ ਦਾ ਕਵਰ ਕਰਕੇ ਤਿਆਰ ਕਰਤਾ। ਉੱਥੇ ਅੱਜ ਸਤਿਗੁਰੂ ਗ੍ਰੰਥ ਸਾਹਿਬ ਪਹੁੰਚੇ। ਕੱਲ ਨੂੰ ਲੋਕ, ਦੁਨੀਆ ਇਹ ਨਾ ਕਹੇ ਵੀ ਮਹਾਂਪੁਰਸ਼ਾਂ ਦਾ ਮੰਦਰ ਦਰਬਾਰ ਦੇਵਤਿਆਂ ਦਾ ਬਣਾਤਾ ਬਾਬਾ ਜੀ ਨੇ। ਪਰਮਾਤਮਾ ਬਾਣੀ ਨਾਲ ਈਰਖਾ ਕਰਦਾ ਹੈ। ਰਾਤ ਨੂੰ ਕਿਹਾ, ਆਵਾਜ਼ ਆਈ, ਬੇਟਾ ਗੁਰੂ ਘਰ ਸਾਹਿਬ ਗ੍ਰੰਥ ਸਾਹਿਬ ਵਾਸਤੇ ਉੱਚਾ ਬਣਾ ਦੇ।
ਜਿਨ੍ਹਾਂ ਨੇ ਸੰਗਤਾਂ ਨੇ, ਪ੍ਰੇਮੀਆਂ ਨੇ ਜ਼ੋਰ ਨਾਲ ਮੰਦਰ ਦੀ ਉਸਾਰੀ ਕਰਵਾਈ, ਉਹਨਾਂ ਦੀ ਸੇਵਾ ਨੇ ਗੁਰੂ ਘਰ ਬਣਵਾਤਾ। ਜਿਹੜੇ ਮੰਦਰਾਂ ਦੀ ਸੇਵਾ ਕਰਾਉਂਦੇ ਆ, ਇੱਧਰ ਉਹਨਾਂ ਦੀ ਸੇਵਾ, ਉਹਨਾਂ ਦਾ ਹੱਥ। ਮੈਨੂੰ ਕੋਈ ਚਿੰਤਾ ਨਹੀਂ ਸੀ, ਮੈਨੂੰ ਕੋਈ ਫਿਕਰ ਨਹੀਂ। ਜਿਹਨੇ ਕਰਵਾਇਆ, ਕਰਨ ਵਾਲਿਆਂ ਦਾ ਮੇਰੇ ਵੱਲੋਂ ਧੰਨਵਾਦ। ਸਾਰੇ ਪੀਰ ਫਕੀਰ ਦੇਵੀ ਦੇਵਤੇ ਗੁਰੂ ਸੇਵਨ ਮਾਂ ਗੁਜਰੀ, ਜਿੱਥੇ ਮੈਂ ਆਪਣੀ ਜ਼ਿੰਦਗੀ ਸੇਵਾ ਕਰੀ। ਸਾਹਿਬਜ਼ਾਦਿਆਂ ਨੇ ਲੰਗਰਾਂ ਦੀ ਸੇਵਾ ਉਹ ਵੀ ਭੱਜ ਕੇ ਅੱਗੇ ਕਰਾਉਣੀ ਹੈ। ਕਿੰਨੇ ਸਾਲ ਹੋ ਗਏ? ਸਤਾਰਾਂ ਅਠਾਰਾਂ ਸਾਲ ਹੋ ਗਏ। ਤੇ ਮੈਂ ਕਿਵੇਂ ਗਿਆ ਤੇ ਮੈਂ ਕੋਲ ਨਹੀਂ ਕੁਛ, ਮੇਰੇ ਨਾਲ ਨਹੀਂ ਆ, ਪੰਜ ਸੱਤ ਬੰਦਿਆਂ ਨੇ ਖਿੱਚ ਕੇ ਅੱਗੇ ਮਾਰਿਆ। ਕਈ ਤਾਂ ਮਿਲਣੋਂ ਹੀ ਹਟ ਗਏ ਵੀ ਬਾਬਾ ਪੈਸੇ ਮੰਗੂ, ਇੱਧਰ ਮੰਦਰ ਬਣਾਉਣ ਲੱਗ ਗਿਆ, ਇੱਧਰ ਗੁਰਦੁਆਰਾ। ਮੈਂ ਕਿਹਾ ਤੁਸੀਂ ਮੈਨੂੰ ਮਿਲਣ ਆ ਜਾ ਕਰੋ ਤੇ ਸੰਗਤ ਕਰਿਆ ਕਰੋ, ਇਹ ਤਾਂ ਬਣ ਗਿਆ। ਜੇ ਨਹੀਂ ਵੀ ਬਣਦਾ ਮੈਂ ਤੁਹਾਨੂੰ ਤੰਗ ਨਹੀਂ ਕਰਾਂਗਾ। ਅੱਧੀ ਰਾਤ ਨੂੰ ਤੁਹਾਡੇ ਦੁੱਖ ਕਦੇ ਮੰਗੇ, ਕੋਈ ਦਵਾਈ ਦੇ ਪੈਸੇ ਦਿਓ, ਹੋਰ ਪੈਸੇ ਦਿਓ ਮੈਨੂੰ, ਜਿਵੇਂ ਚੱਲਦਾ ਚੱਲ ਰਿਹਾ। ਤੇ ਜੇ ਤੁਸੀਂ ਅੱਜ ਵੀ ਨਾ ਸਾਂਭ ਸਕੇ, ਨਾ ਲਾਹਾ ਲੈ ਸਕੇ, ਫਿਰ ਤੁਹਾਡਾ ਕਿਤੇ ਵੀ ਕੱਖ ਨਹੀਂ ਬਣਨਾ। ਕਬੀਰ ਸਾਹਿਬ ਦੇ, ਰਵਿਦਾਸ ਸਾਹਿਬ ਦੇ, ਨਾਮਦੇਵ ਜੀ, ਗੁਰੂ ਨਾਨਕ ਸਾਹਿਬ ਦੇ, ਫਰੀਦ ਸਾਹਿਬ ਦੇ, ਹੋਰ ਕਿੰਨੇ ਮਹਾਂਪੁਰਸ਼ ਨੇ, ਦੇਵੀ ਦੇਵਤੇ। ਉਹ ਰਾਜੇ ਲੋਕਾਂ ਨੇ ਸਾਂਭ ਲਏ, ਸੰਭਾਲੇ, ਸੇਵਾ ਸੰਭਾਲੀ, ਤੇ ਅਸੀਂ ਉੱਥੇ ਟੱਲੀਆਂ ਵਜਾਈ ਜਾਂਦੇ ਹਾਂ ਬੈਠੇ ਥੱਲੇ। ਦੁੱਖ ਲੱਗਦਾ ਤਾਂ ਬੋਲਦਾ ਨਹੀਂ, ਬੋਲਦਾ ਨਹੀਂ ਹੁੰਦਾ। ਮੇਰੇ ਕੋਲ ਆਉਂਦੇ ਆ, ਮੈਂ ਕਈ ਵਾਰੀ ਪੱਠੇ ਪਾਉਣਾ ਉਹਨਾਂ ਗਊਆਂ ਨੂੰ ਜਾਂ ਗੋਹਾ ਪਾਉਣਾ, ਇਹ ਆ ਖੜ ਜਾਣਗੇ, ਬਾਬਾ ਜੀ ਬੇਬੇ ਬਿਮਾਰ ਹੈ, ਬਾਪੂ ਬਿਮਾਰ ਹੈ। ਕਹਿੰਦਾ ਪਰਮਾਤਮਾ ਤੂੰ ਸੇਵਾ ਕਰਵਾ ਰਿਹਾ ਸੰਤਾਂ ਤੋਂ, ਇਹ ਸਿਰਫ ਬਿਮਾਰ ਹੀ ਹੁੰਦੇ ਆ, ਤੈਨੂੰ ਸਮਝ ਨਹੀਂ ਸਕਦੇ।
ਕਾਰਨ ਕੀ ਹੈ ਇਹਦੇ ਚ? ਨਾ ਤਾਂ ਬੰਦਗੀ, ਨਾ ਸਿਮਰਨ, ਨਾ ਸੰਗਤ, ਨਾ ਸੇਵਾ। ਕਸਾਈਆਂ ਦੇ ਖਿਆਲਾਂ ਵਾਲੇ ਖੂੰਟੇ ਨਾਲ ਬੰਨੇ ਬੰਨੇ ਗਏ, ਕਸਾਈਆਂ ਦੇ ਕੀਲੇ ਨਾਲ ਬੰਨੇ ਗਏ। ਖੁੱਲ ਕੇ ਦਿਖਾਉਣਗੇ ਵੇ ਖੁੱਲਣਗੇ। ਲੈਂਟਰ ਪੈਂਦਾ ਸੀ, ਬੰਦੇ ਆ ਗਏ ਉਹਨਾਂ ਦੇ ਦਸ, ਉਹ ਬਜਰੀ ਮੁੱਕ ਗਈ ਉੱਥੇ, ਉੱਥੋਂ ਇੱਥੇ ਦੇ। ਮੈਂ ਕਿਹਾ ਤੁਸੀਂ ਐਡੇ ਜਵਾਨ ਮੁੰਡੇ ਹੋ, ਲੜਕੀਆਂ ਵਿਚਾਰੀਆਂ ਭੱਜ ਭੱਜ ਕੇ ਲਿਆਉਂਦੀਆਂ। ਕਹਿੰਦੇ ਜੀ ਸਾਡਾ ਕੰਮ ਦਿਹਾੜੀ ਦਾ ਹੀ ਹੈ। ਉਹ ਦਿਹਾੜੀ ਤੱਕ ਜੋ ਤੁਸੀਂ ਦਿਹਾੜੀ ਵਾਲੇ ਹੋ, ਮੈਂ ਤਾਂ ਕੁੰਭ ਲਾਤਾ ਤੁਹਾਡੇ ਵਾਸਤੇ। ਇਹ ਸੱਚਾਈ ਹੈ, ਨਿੰਦਿਆ ਨਹੀਂ। ਸੋਚ ਸੰਗਤ ਨਹੀਂ ਕਰੀ, ਸੰਗਤ ਨਹੀਂ ਗਏ, ਸੇਵਾ ਨਹੀਂ ਕਰੀ, ਕਿਤੋਂ ਗਿਆਨ ਨਹੀਂ ਲਿਆ, ਠੀਕ ਹੈ ਨਾ, ਕਿਤੇ ਵਿਚਾਰ ਸੁਣੀ। ਹਾਲੇ ਥੱਲੇ ਹੋ ਗੁਲਾਮੀ ਚੋਂ ਆਜ਼ਾਦੀ ਚ ਜਦੋਂ ਨਿਸ਼ਕਾਮ ਸੇਵਾ ਤੇ ਆਉਣਾ, ਸਤਸੰਗ ਸੁਣਨਾ, ਅਗਰ ਵਿਚਾਰਾਂ ਸੁਣਨੀਆਂ ਤੇ ਹਰ ਇੱਕ ਦਾ ਭਲਾ, ਹਰ ਇੱਕ ਨੂੰ ਹੱਥ ਜੋੜ, ਉਦੋਂ ਤੁਹਾਨੂੰ ਰਾਹ ਮਿਲਣਾ। ਨਾਮ ਲਿਆ, ਨਾਮ ਨੂੰ ਕੀ ਕਰੋਗੇ? ਕਰੋਗੇ ਕੀ? ਵਰਤਿਆ ਨਹੀਂ, ਪਤਾ ਨਹੀਂ। ਨਾਮ ਲਿਆ, ਨਾਮ ਨੂੰ ਸਿਰ ਚ ਮਾਰ ਦਿਓ। ਇਹ ਅਸਲੀਅਤ ਬੋਲਦਾ ਮੈਂ, ਅਸਲੀਅਤ ਬੋਲਦਾ। ਹੁਣ ਹੀ ਦੇਖ ਲਓ ਤਜਰਬਾ ਕਰਕੇ, ਮੈਂ ਇੱਟਾਂ ਚੱਕਣ ਲੱਗਦਾ, ਜੇ ਇੱਕ ਵੀ ਲੱਗ ਗਿਆ ਮੇਰਾ ਨਾਮ ਬਟਾ ਦਿਓ। ਇਹ ਮੈਂ ਤੁਹਾਨੂੰ ਤਾਂ ਡਾਂਟਦਾ, ਤੁਸੀਂ ਮੈਨੂੰ ਭਾਰ ਚੜਾਉਂਦੇ, ਦੁੱਖ ਚੱਕਦਾ, ਤੁਹਾਨੂੰ ਬਿਮਾਰੀਆਂ ਤੋਂ ਬਚਾਉਂਦਾ। ਉਹ ਕੰਜਰੋ ਫੇਰ ਵੀ ਮੇਰੇ ਨਾਲ ਮੋਢਾ ਨਹੀਂ ਲਾਉਂਦੇ। ਆ ਸਾਡੇ ਜੋਸ਼ੀ ਜੀ, ਰੰਗੀ ਜੀ, ਸਟਾਫ ਬੈਠੇ, ਇਹਨਾਂ ਕਹਾ ਬਾਬਾ ਜੀ ਡੋਲਣਾ ਨਹੀਂ, ਘਬਰਾਉਣਾ ਨਹੀਂ। ਉਹ ਵੀ ਤੁਹਾਨੂੰ ਦਰਬਾਰ ਬਣਾਤਾ ਤੇ ਗੁਰਦੁਆਰਾ ਵੀ ਇਹਨਾਂ ਨੇ ਬਣਾ ਕੇ ਦੇ ਦਿੱਤਾ। ਜਿਨ੍ਹਾਂ ਨੇ ਕਦੇ ਵੀ ਮੱਥੇ ਵੱਟ ਨਹੀਂ ਪਾਇਆ, ਮੈਨੂੰ ਲੱਗਦਾ ਪੰਦਰਾਂ ਵੀਹ ਲੱਖ ਰੁਪਏ ਲੱਗ ਗਿਆ। ਨਾ ਕਿੱਥੋਂ ਪੂਰਾ ਕਰਦਾ।
ਜੇ ਸੰਗਤ ਨਹੀਂ ਕਰੋਗੇ ਤੇ ਮੈਂ ਕੀ ਕਰਨਾ ਬਣਾ ਕੇ? ਤੁਹਾਡੇ ਭਲੇ ਕਰਦੇ ਮਹਾਂਪੁਰਸ਼, ਮਾਈ ਵਾਲੇ, ਨਕਾਲੇ ਵਾਲੇ, ਸੱਪ ਵਾਲੇ, ਪੁਰਾਣੇ ਬਿਮਾਰ, ਸ਼ਰਾਬੀ, ਕਬਾਬੀ, ਡੰਗਰ, ਸਾਰੇ ਕੰਮ ਕਰਦਾ ਮੈਂ। ਨਹੀਂ ਕਰਦਾ ਮੈਨੂੰ ਕਹਿ ਦਿਓ, ਇੱਕ ਦੀ ਭੈਂਸ ਨਹੀਂ ਮਿਲੀ, ਮੈਂ ਕਿਹੜਾ ਠੇਕਾ? ਤੁਹਾਡੀ ਨੀਤ ਹੀ ਮਾੜੀ ਹੋਣੀ, ਨਹੀਂ ਦੁੱਧ ਦਿੱਤਾ, ਮੈਂ ਕਿਆ ਕਰਾਂ? ਉਹ ਖੱਟ ਲੋ, ਖੱਟ ਲੋ, ਖੱਟ ਲੋ, ਹੋ ਵਾਰ ਵਾਰ ਨਹੀਂ ਮਿਲਣਾ ਪਿਆਰੇ ਸੰਤਾਂ ਨੇ, ਵਾਰ ਵਾਰ ਨਹੀਂ ਮਿਲਣਾ ਪਿਆਰੇ ਸੰਤਾਂ ਨੇ, ਵਾਰ ਵਾਰ ਨਹੀਂ ਮਿਲਣਾ ਹਰੀ ਪਿਆਰਿਆਂ ਨੇ, ਵਾਰ ਨਹੀਂ ਮਿਲਣਾ ਹਰੀ ਪਿਆਰਿਆਂ ਨੇ।
ਵਾਰ ਵਾਰ ਨਾ ਮਿਲਣਾ ਹਰੀ ਪਿਆਰਿਆਂ ਨੇ, ਵਾਰ ਵਾਰ ਨਾ ਮਿਲਣਾ ਹਰੀ ਪਿਆਰਿਆਂ ਨੇ।
ਨਾ ਕਰਮਾਂ ਦੇ ਤੇ ਹਰੀ ਪਿਆਰੇ ਨੇ, ਮਾਂ ਦੇ ਮਿਲਦੇ ਪਿਆਰੇ ਨੇ।
ਮਿਲਦੇ ਹਰੀ ਪਿਆਰੇ ਨੇ, ਕਰ ਕਰਮਾਂ ਦੇ ਮਿਲਦੇ ਹਰੀ ਪਿਆਰੇ ਨੇ।
ਐਸੇ ਸਾਧੂ ਨਾ ਮਿਲਦੇ ਇਹ ਕਰਮਾਂ ਵਾਲੇ, ਇਹ ਸਾਧੂ ਨਾ ਮਿਲਦੇ ਇਹ ਕਰਮਾਂ ਵਾਲੇ।
ਕਦੋਂ ਨਾ ਮਿਲਦੇ ਮਿਲਦੇ ਕਰਮਾਂ, ਕਦੋਂ ਨਾ ਮਿਲਦੇ ਮਿਲਦੇ ਕਰਮਾਂ।
ਕਈ ਤਾਂ ਜਿਹੜੇ ਬੱਦਲ ਨੇ ਨਾ ਬੱਦਲ ਆ ਹੁਣ ਚੜ੍ਹਨ ਲੱਗੇ ਨੇ, ਬੱਦਲ ਨਹੀਂ ਕਹਿੰਦੇ, ਕਹਿੰਦੇ ਮੀਂਹ ਲੰਘ ਗਿਆ, ਹੁਣ ਬੱਦਲ ਚੜ੍ਹ ਗਏ, ਹੁਣ ਮੀਂਹ ਨਹੀਂ ਪਾਉਣਾ, ਪਾਣੀ ਨਹੀਂ ਹੈ ਉਹਦੇ ਚ ਬੱਦਲਾਂ 'ਚ। ਮੈਸਾਂ ਬਿਮਾਰ ਨੇ, ਨਿਆਣੇ ਬਿਮਾਰ ਨੇ, ਚੱਲ ਹੁਣ ਬਾਬੇ ਕੋਲ ਚੱਲੀਏ। ਉਹ ਤੁਹਾਡਾ ਬੇੜਾ ਗਰਕ ਤੁਹਾਡਾ। ਸੰਤ ਐਸੇ ਕੰਮ ਨੂੰ ਨੇ, ਸੰਤ ਆਤਮਾ ਦਾ ਭਲਾ ਰੱਬ ਨਾਲ ਜੋੜਦੇ ਨੇ। ਮੈਨੂੰ ਦੱਸੋ ਨਾ ਕਿਹੜੇ ਪਿੰਡ 'ਚ ਝੋਲੀ ਚੱਕ ਕੇ ਗਿਆ ਮੈਂ? ਜਿਹੜੇ ਪਿਆਰਿਆਂ ਨੇ ਸੇਵਾ ਕਰਾਈ ਤੇ ਸੇਵਾਦਾਰਾਂ ਨੇ ਚਾਰ ਮਹੀਨੇ ਹੋ ਗਏ। ਕਈ ਤਾਂ ਜਿਹੜੇ ਬਾਬੇ ਦੇ ਚੇਲੇ, ਬਾਬੇ ਦੇ ਭਗਤ ਹੈ, ਉਹ ਮੁੜ ਕੇ ਦਿਖੇ ਹੀ ਨਹੀਂ। ਚਾਰ ਮਹੀਨੇ 'ਚ ਲੇਬਰ ਦੀ ਤਨਖਾਹ ਮੁੱਕੀ ਨਹੀਂ, ਦਿਹਾੜੀ ਸਮਾਨ ਨਹੀਂ ਮੁੱਕਿਆ, ਨਾਲ ਗੁਰਦੁਆਰਾ ਵੀ ਇਹਨਾਂ ਨੇ ਖੜਾ ਕਰਵਾਤਾ। ਅਗਲੇ ਪੈਸੇ ਮੁੱਕੇ ਨਹੀਂ, ਮਗਰੋਂ ਹੋਰ ਪਾ ਦਿੰਦੇ ਕਿਤੋਂ, ਮੈਨੂੰ ਇਹ ਨਹੀਂ ਪਤਾ ਕਿੱਥੋਂ ਪਾਉਂਦੇ ਕਿੱਥੋਂ ਨਹੀਂ। ਇਹ ਕੁਦਰਤ ਪਰਮਾਤਮਾ ਸੰਤਾਂ ਦੇ ਕੰਮ ਕਰਾ ਰਹੇ। ਮੇਰੀ ਮੈਸ ਨਹੀਂ ਮਿਲੀ ਬਾਬੇ, ਮੈਂ ਕਿਹੜਾ ਠੇਕਾ ਕਰੇ ਮੈਂ ਦਾ ਤੇਰੀ ਦਾ, ਮਹਾਰਾਜ ਨੂੰ ਤਾਂ ਮੰਨਿਆ ਨਹੀਂ ਤੂੰ ਹਾਲੇ ਤੱਕ। ਜਿਹੜੇ ਦੇਵੀ ਦੇਵਤਾ ਦੀ ਨਿੰਦਿਆ ਕਰਦੇ ਤੁਹਾਡੇ ਕੰਮ ਕਰਦੇ। ਮੈਂ ਕਰਵਾ ਦੇਣਾ, ਬੋਲ ਕੀ ਕਰਾਉਣਾ? ਜਿਹਨੂੰ ਕਹਿੰਦੇ ਗੁੱਗਾ ਮਾੜਾ, ਚੌਕੀ ਚੜ੍ਹਦੇ, ਸਿਰ ਮਾਰਦੇ, ਮਾਈ ਆ ਗਈ ਮੇਰੇ ਤਾਂ ਸਰ ਨਹੀਂ ਆਈ ਕਦੇ। ਇਹਨਾਂ ਪਖੰਡਾਂ ਤੋਂ ਬਚੋ। ਮਹਾਪੁਰਸ਼ਾਂ ਨੂੰ ਸਾਖਸ਼ਾਤ ਬੰਦਗੀ ਕਰਕੇ ਸ਼ਰਧਾ ਨਾਲ ਮੈਂ ਕਹਿ ਸਕਦਾ ਮਿਲਣਗੇ। ਖੱਟਣੇ ਨਹੀਂ ਕੁਛ, ਕੋਠੀ ਬਣ ਗਈ, ਜ਼ਮੀਨ ਆ ਗਈ, ਮੈਸਾਂ, ਮੁੰਡਾ ਅਮਰੀਕਾ ਚਲੇ ਗਿਆ, ਅਮਰੀਕਾ ਦੇ ਪੈਸੇ ਲਿਆਊ, ਵਿਆਹ ਕਰਾ ਕੇ ਜੁੱਤੀਆਂ ਖਾਊ। ਦੱਸੋ ਕੀ ਕਰੂਗਾ? ਪੱਲੇ ਪਾ ਲਓ ਪੱਲੇ। ਆਓ ਪਹਿਲਾਂ ਸਨਮਾਨ ਸੇਵਾਦਾਰਾਂ ਨੂੰ ਕੀਤਾ ਜਾਊ ਤੇ ਸਟਾਫ। ਕਿਉਂ? ਮੈਂ ਧੰਨਵਾਦ ਜੋਗਾ ਨਹੀਂ, ਪਰ ਮੇਰਾ ਮਨ ਕਹਿੰਦਾ ਬਈ ਕਿ ਉਹਨਾਂ ਨੇ ਝੰਡਾ ਚੱਕਿਆ, ਝੰਡਾ ਗੱਡਤਾ, ਇੱਧਰ ਗੁਰਦੁਆਰਾ, ਉਧਰ ਮਹਾਪੁਰਸ਼ਾਂ ਦਾ ਤੇ ਦੇਵਤਿਆਂ ਦਾ ਦਰਬਾਰ। ਅੱਖਾਂ ਨਾਲ ਦੇਖ ਸਕਦੇ ਤਿੰਨ ਚਾਰ ਮਹੀਨੇ ਚ ਮੈਂ ਕਿਉਂ ਨਾ ਮਹਿਮਾ ਕਰਾਂ? ਮੈਂ ਮਹਿਮਾ ਕਰਦਾ ਜੀ ਤੇਰੇ ਸੇਵਕਾਂ ਦੀ, ਮਹਿਮਾ ਕਰਦਾ ਜੀ ਤੇਰੇ ਪਿਆਰਿਆਂ ਦੀ।
ਮੈਂ ਮਾਂ ਕਰਦਾ।